ਅੱਜ ਗੱਲ ਕਰਦੇ ਹਾਂ ਬਠਿੰਡਾ ਸ਼ਹਿਰ ਦੇ ਇਤਿਹਾਸ ਬਾਰੇ। ਬਠਿੰਡਾ ਸ਼ਹਿਰ ਮੁਲਤਾਨ ਤੋਂ ਦਿੱਲੀ ਜਾਣ ਵਾਲੇ ਰਸਤੇ ਦੇ ਵਿਚਕਾਰ ਪੈਂਦਾ ਹੈ। ਇਸ ਤੋਂ ਦਿੱਲੀ ਦੀ ਦੂਰੀ ਤਿੰਨ ਸੌ ਵੀਹ ਕਿਲੋਮੀਟਰ ਵਾਟ ਤੇ ਮੁਲਤਾਨ ਦੀ ਦੂਰੀ ਤਿੰਨ ਸੌ ਤੀਹ ਕਿਲੋਮੀਟਰ ਵਾਟ ਹੈ। ਅੰਗਰੇਜ਼ਾਂ ਤੋਂ ਪਹਿਲਾਂ ਹਿੰਦੁਸਤਾਨ ਵਿੱਚ ਦਾਖਲ ਹੋਣ ਵਾਲੇ ਹਰ ਇੱਕ ਹਮਲਾਵਰ ਉੱਤਰ ਪੱਛਮ ਦੇ ਇਲਾਕੇ ਵੱਲੋਂ ਆਉਂਦੇ ਸਨ। ਇਸ ਕਰਕੇ ਦਿੱਲੀ ਦੀ ਗੱਦੀ ਦੇ ਉੱਤੇ ਬੈਠੇ ਹਰ ਇੱਕ ਹਾਕਮ ਨੂੰ ਲੱਗਦਾ ਸੀ ਕਿ ਉਸ ਤੇ ਉੱਤਰ ਪੱਛਮ ਵੱਲੋਂ ਹਮਲਾ ਨਾ ਹੋ ਜਾਵੇ। ਇਹਨਾਂ ਕਾਰਨਾਂ ਕਰਕੇ ਹੀ ਲੱਗਦਾ ਹੈ ਕਿ ਬਠਿੰਡੇ ਦਾ ਕਿਲ੍ਹਾ ਉਸਾਰੀ ਵਿੱਚ ਪਹਿਲਾਂ ਆ ਗਿਆ ਹੋਵੇਗਾ। ਇਸ ਦਾ ਇੱਕ ਥੇਹ ਵੀ ਇਸ ਦਾ ਗਵਾਹ ਹੈ। ਬਠਿੰਡੇ ਦੇ ਨਾਲ ਲੱਗਦੇ ਮਾਨਸਾ ਜ਼ਿਲ੍ਹੇ ਵਿੱਚ ਪੱਚੀ ਹੜੱਪਾ ਸਭਿਅਤਾ ਦੀ ਖੁਦਾਈ ਵੀ ਹੋ ਚੁੱਕੀ ਹੈ, ਜੋ ਘੱਗਰ ਦੀ ਨਦੀ ਦੇ ਕੰਢੇ ਵਸਦੀਆਂ ਸਨ। ਹੜੱਪਾ ਕਾਲ ਦੌਰਾਨ ਤਾਂਬਾ, ਚਾਂਦੀ ਤੇ ਹੋਰ ਕੀਮਤੀ ਚੀਜ਼ਾਂ ਬਠਿੰਡਾ, ਸੰਗਰੂਰ, ਲੁਧਿਆਣਾ ਹੁੰਦੀਆਂ ਹੋਈਆਂ ਪੂਰਬੀ ਇਲਾਕੇ Punjab ਵਿੱਚ ਜਾਂਦੀਆਂ ਸਨ। ਫਾਰਸੀ ਦੇ ਇਤਿਹਾਸਕ ਗ੍ਰੰਥਾਂ ਵਿੱਚ ਬਠਿੰਡੇ ਦਾ ਨਾਮ ਕਈ ਭੁਲੇਖੇ ਪਾਉਂਦਾ ਹੈ। ਮਹਿਮੂਦ ਗਜ਼ਨੀ ਦੇ ਇੱਕ ਸੌ ਚਾਰ ਇੱਕ ਸੌ ਪੰਜ ਵਿੱਚ ਜਿੱਤੇ ਹੋਏ ਭਾਟੀਆ ਇਲਾਕੇ ਨੂੰ ਇਤਿਹਾਸਕਾਰ ਬਠਿੰਡਾ ਸਮਝਦੇ ਰਹੇ। ਫਾਰਸੀ ਗ੍ਰੰਥਾਂ ਵਿੱਚ ਇੱਕ ਨਾਮ ਤਬਰ ਹਿੰਦ ਵੀ ਆਉਂਦਾ ਹੈ। ਕਈ ਇਤਿਹਾਸਕਾਰ ਇਸ ਨੂੰ ਸਰਹੰਦ ਸਮਝਦੇ ਰਹੇ, ਪਰ ਅੱਜ ਇਹ ਸਿੱਧ ਹੋ ਚੁੱਕਿਆ ਹੈ ਕਿ ਤਬਰ ਹਿੰਦ ਨਾਮ ਬਠਿੰਡੇ ਦਾ ਪੁਰਾਣਾ ਨਾਮ ਸੀ। ਇਸ ਨਾਮ ਦੇ ਅਧੀਨ ਬਠਿੰਡੇ ਜ਼ਿਲ੍ਹੇ ਦਾ ਜ਼ਿਕਰ ਤੇਰ੍ਹਵੀਂ ਸਦੀ ਵਿੱਚ ਕਈ ਪੁਸਤਕਾਂ ਵਿੱਚ ਆਉਂਦਾ ਹੈ, ਜਿਵੇਂ ਕਿ ਤਾਰੀਖ ਮੁਬਾਰਕ ਸ਼ਾਹੀ, ਅਕਬਰਨਾਮਾ ਤੇ ਤਬਕਾਰ-ਏ ਅਕਬਰੀ ਵਿੱਚ ਆਉਂਦਾ ਹੈ। ਸੁਲਤਾਨ ਮੁਹੰਮਦ ਗੌਰੀ ਨੇ ਗਿਆਰਾਂ ਸੌ ਇਕਾਨਵੇਂ ਵਿੱਚ ਇਸ ਤੇ ਜਿੱਤ ਪ੍ਰਾਪਤ ਕਰ ਲਈ ਤੇ ਜ਼ਿਆਉਦੀਨ ਤੁਲਕੀ ਨੂੰ ਸੌਂਪ ਦਿੱਤਾ ਤੇ ਆਪ ਅਫਗਾਨਿਸਤਾਨ ਮੁੜ ਗਿਆ। ਪਿੱਛੋਂ ਪ੍ਰਿਥਵੀ ਰਾਜ ਚੌਹਾਨ ਨੇ ਇਸ ਤੇ ਕਬਜ਼ਾ ਕਰ ਲਿਆ ਤੇ ਇਹ ਉਸ ਤੋਂ ਬਾਅਦ ਢਾਈ ਸੌ ਸਾਲ ਸੁਰਖੀਆਂ ਵਿੱਚ ਰਹਿੰਦਾ ਹੈ। ਇਸ ਤੇ ਦੋ ਘਟਨਾਵਾਂ ਅਹਿਮ ਹਨ। ਪਹਿਲੀ ਘਟਨਾ ਦਿੱਲੀ ਦੀ ਰਜ਼ੀਆ ਸੁਲਤਾਨ ਦੇ ਰਾਜ ਵਿੱਚ ਬਾਰਾਂ ਸੌ ਉਨਤਾਲੀ ਵਿੱਚ ਬਠਿੰਡੇ ਦੇ ਗਵਰਨਰ ਮਾਲਿਕ ਇਖਤਿਆਰ ਨੇ ਵਿਦਰੋਹ ਦਾ ਝੰਡਾ ਚੱਕਿਆ। ਰਜ਼ੀਆ ਨੇ ਵਿਦਰੋਹ ਨੂੰ ਦਬਾਉਣ ਲਈ ਨਾਲ ਤੁਰਕ ਸਰਦਾਰਾਂ ਨੂੰ ਲੈ ਕੇ ਬਠਿੰਡੇ ਵੱਲ ਨੂੰ ਕੂਚ ਕਰ ਦਿੱਤਾ, ਪਰ ਤੁਰਕ ਸਰਦਾਰਾਂ ਨੇ ਰਸਤੇ ਵਿੱਚ ਆ ਕੇ ਵਿਦਰੋਹ ਦਾ ਝੰਡਾ ਚੱਕ ਲਿਆ ਤੇ ਰਜ਼ੀਆ ਸੁਲਤਾਨ ਦੇ ਪ੍ਰੇਮੀ ਜਕੂਤ ਨੂੰ ਕਤਲ ਕਰ ਦਿੱਤਾ ਤੇ ਰਜ਼ੀਆ ਸੁਲਤਾਨ ਨੂੰ ਅਲਤੂਨੀਆ ਦੇ ਹਵਾਲੇ ਕਰ ਦਿੱਤਾ। ਅਲਤੂਨੀਆ ਨੇ ਉਸ ਨੂੰ ਬਹੁਤ ਸਮਾਂ ਬਠਿੰਡੇ ਕਿਲ੍ਹੇ ਵਿੱਚ ਕੈਦ ਰੱਖਿਆ। ਉਸ ਤੋਂ ਬਾਅਦ ਉਸਨੇ ਉਸ ਨਾਲ ਵਿਆਹ ਕਰਵਾ ਲਿਆ ਤੇ ਦੋਨਾਂ ਨੇ ਦਿੱਲੀ ਤੇ ਹੱਲਾ ਬੋਲ ਦਿੱਤਾ, ਪਰ ਉਹ ਹਾਰ ਗਏ। ਹਾਰ ਤੋਂ ਬਾਅਦ ਜਾਟਾਂ ਨੇ ਦੋਨਾਂ ਨੂੰ ਕਤਲ ਕਰ ਦਿੱਤਾ। ਤੇ ਕਈ ਬਠਿੰਡੇ ਵਾਲਿਆਂ ਦਾ ਕਹਿਣਾ ਹੈ ਕਿ ਰਜ਼ੀਆ ਸੁਲਤਾਨ ਨੇ ਕਿਲ੍ਹੇ ਉੱਪਰੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ, ਪਰ ਇਹ ਸਰਾਸਰ ਗਲਤ ਹੈ। ਤੇ ਦੂਜੀ ਘਟਨਾ ਚੌਦਾਂ ਸੌ ਤੀਹ ਵਿੱਚ ਸੱਜਦ ਸਲੀਮ ਦੀ ਮੌਤ ਤੋਂ ਬਾਅਦ ਉਸ ਦੀ ਜੰਗੀਰ ਉਸ ਦੇ ਮੁੰਡਿਆਂ ਵਿੱਚ ਵੰਡ ਦਿੱਤੀ ਗਈ। ਇਸ ਘਟਨਾ ਤੋਂ ਬਾਅਦ ਬਠਿੰਡੇ ਦਾ ਜ਼ਿਕਰ ਬਹੁਤ ਘੱਟ ਆਉਂਦਾ ਹੈ, ਜਿਸ ਦੇ ਕਾਰਨ ਭੂਗੋਲਿਕ ਅਤੇ ਰਾਜਨੀਤਿਕ ਦੋਵੇਂ ਸਨ। ਪੰਦਰਵੀਂ ਸਦੀ ਦੀ ਸ਼ੁਰੂਆਤ ਵਿੱਚ ਤੈਮੂਰ ਨੇ ਮੁਲਤਾਨ ਤੋਂ ਦਿੱਲੀ ਤੀਕ ਦਾ ਸਾਰਾ ਇਲਾਕਾ ਉਜਾੜ ਦਿੱਤਾ ਤੇ ਮੁਲਤਾਨ ਦਿੱਲੀ ਦੇ ਸੁਲਤਾਨ ਦੀ ਹਕੂਮਤ ਤੋਂ ਆਜ਼ਾਦ ਹੋ ਗਿਆ। ਹਨੂਮਾਨਗੜ੍ਹ ਤੋਂ ਟੋਹਾਣੇ ਤੀਕ ਦੇ ਇਲਾਕੇ ਵਿੱਚ ਭੱਟੀਆਂ ਦਾ ਜ਼ੋਰ ਹੋ ਗਿਆ। ਲਗਾਤਾਰ ਫੈਲ ਰਹੀ ਰਾਜਸਥਾਨ ਤੇ ਰੇਗਿਸਤਾਨ ਨੇ ਵੀ ਦਿੱਲੀ ਤੇ ਮੁਲਤਾਨ ਦਾ ਇਹ ਰਸਤਾ ਔਖਾ ਕਰ ਦਿੱਤਾ।
ਨਵਾਂ ਰਾਹ ਉੱਤਰ ਵੱਲ ਨੂੰ ਸਰਹੰਦ ਵਿੱਚ ਦੀ ਸ਼ਿਫਟ ਹੋ ਗਿਆ ਤੇ ਬਠਿੰਡਾ ਪਾਸੇ ਰਹਿ ਗਿਆ। ਸ਼ਾਇਦ ਇਸੇ ਕਰਕੇ ਹੀ ਜਦ ਅਕਬਰ ਦੇ ਰਾਜ ਦੌਰਾਨ ਬੈਰਾਮ ਖਾਂ ਨੇ ਵਿਦਰੋਹ ਕੀਤਾ ਤਾਂ ਉਹ ਆਪਣਾ ਪਰਿਵਾਰ, ਧਨ ਦੌਲਤ ਬਠਿੰਡੇ ਦੇ ਜ਼ਗੀਰਦਾਰ ਸ਼ੇਰ ਮੁਹੰਮਦ ਦੀਵਾਨੇ ਦੇ ਹਵਾਲੇ ਕਰਕੇ ਆਪ ਅੱਗੇ ਵਧਿਆ। ਇਸ ਤੋਂ ਬਾਅਦ ਲਗਭਗ ਦੋ ਸਦੀਆਂ ਤੱਕ ਬਠਿੰਡੇ ਦਾ ਨਾਮ ਇਤਿਹਾਸਕਾਰਾਂ ਦੀ ਨਜ਼ਰ ਤੋਂ ਫੇਰ ਗਾਇਬ ਰਿਹਾ। ਜਦੋਂ ਆਲਾ ਸਿੰਘ ਨੇ ਬਠਿੰਡਾ ਜਿੱਤਿਆ ਤਾਂ ਉਸਨੇ ਬਠਿੰਡੇ ਦੇ ਕਿਲ੍ਹੇ ਦਾ ਨਾਮ ਗੁਰੂ ਗੋਬਿੰਦ ਸਿੰਘ ਦੇ ਨਾਮ ਤੇ ਗੋਬਿੰਦਗੜ੍ਹ ਰੱਖ ਦਿੱਤਾ। ਇਸ ਤੋਂ ਬਾਅਦ ਇਹ ਉਸਦੇ ਵਾਰਸਾਂ ਕੋਲ ਉੱਨੀ ਸੌ ਅਠਤਾਲੀ ਤੀਕ ਰਿਹਾ। ਉਸ ਤੋਂ ਬਾਅਦ ਸਿੱਖ ਰਿਆਸਤਾਂ ਨੂੰ ਮਿਲਾ ਕੇ ਪੈਪਸੂ ਬਣ ਗਿਆ। ਤੇ ਅੱਜ ਕੱਲ੍ਹ ਬਠਿੰਡਾ Punjab ਦੇ ਟੌਪ ਦੇ ਸ਼ਹਿਰਾਂ ਵਿੱਚ ਆਉਂਦਾ ਹੈ।